ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, ਸੰਦੀਪ ਡੇਅਰੀ ਫਾਰਮ ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਫਿਰ ਆਪਾਂ ਬਾਈ ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਆ, ਪਿੰਡ ਥਰੀਵਾਲ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਤੇ ਅੱਜ ਬਾਈ ਕੋਲ ਬੜੀਆਂ ਟੌਪ ਕੁਆਲਿਟੀ ਗਾਵਾਂ, ਜਿਹੜੀਆਂ ਕੋਈ ਤੀਹ ਪਲੱਸ ਦੇ ਲਗਭਗ ਗਾਵਾਂ। ਤੇ ਬਾਕੀ ਬਾਈ ਜੀ ਨੇ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਬਾਈ ਜੀ?
ਸਾਰੀ ਸੰਦੀਪ ਡੇਅਰੀ ਫਾਰਮ ਵੇਖਣ ਵਾਲੀ ਸੰਗਤ ਨੂੰ, ਦੇਸਾਂ ਵਿਦੇਸ਼ਾਂ 'ਚ ਬੈਠੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਵਾਹਿਗੁਰੂ। ਹੋਰ ਸੁਣਾਓ ਫੌਜੀ ਸਾਹਿਬ? ਇਹ ਤਾਂ ਠੀਕ ਲੱਗ ਹਾਂ।
ਵਧੀਆ ਵਧੀਆ, ਕਿਰਪਾ। ਇੱਧਰ ਠੀਕ ਲੱਗਦਾ? ਠੀਕ ਹੈ ਜੀ, ਠੀਕ ਹੈ, ਵਧੀਆ ਸੰਦੀਪ ਸਿੰਘ।
ਹੋਰ ਸੁਣਾਓ ਫੌਜੀ ਸਾਹਿਬ? ਅੱਜ ਨਾ ਉਹ ਡਬਲ ਮੁਬਾਰਕਾਂ ਦੇਣ ਵਾਲੀ ਹੈ ਵੈਸੇ ਤੁਹਾਨੂੰ, ਹਨਾ?
ਅੱਜ ਤੇ ਪਹਿਲਾਂ ਸਭ ਤੋਂ ਵੱਡੀ ਮੁਬਾਰਕ ਹੈ, ਮੇਰਾ ਭਰਾ ਆਇਆ ਫੌਜੀ ਸਾਹਿਬ।
ਆ ਜਾਓ ਫੌਜੀ ਸਾਹਿਬ, ਆ ਜਾ। ਹਾਂ ਫੌਜੀ,
ਜਿਹੜਾ ਫੌਜੀ ਹੈ ਨਾ, ਜਦੋਂ ਫੌਜੀ ਨੂੰ ਮਿਲਦਾ ਨਾ ਉਦੋਂ ਕਿਲੋ ਖੂਨ ਵੱਧ ਜਾਂਦਾ।
ਸਤਿ ਸ਼੍ਰੀ ਅਕਾਲ ਬਾਈ।
ਕਿਉਂ? ਇੱਕ ਇਹ ਇੱਕ ਜਿੰਨਾ ਇਹਨੇ ਸਰੀਰ ਬਣਾਇਆ ਨਾ, ਇਹਦੇ ਵੱਲ ਵੇਖ ਕੇ ਤੇ ਜਿਹੜੇ ਮੁੰਡੇ ਆ, ਨਿਆਣੇ ਆ, ਉਹ ਵੀ ਬਣਾਉਣ।
ਹਾਂਜੀ ਹਾਂ। ਨਾ ਬਾਈ ਜੀ ਅਸੀਂ ਅਸੀਂ ਬਵੇਲ ਬਣਾ।
ਨਸ਼ਾ ਕਰੀ ਜਾਂਦੇ ਨੇ, ਬੇੜਾ ਗਰਕ ਕਰਤਾ, ਮਾਂ ਪਿਓ ਦਾ ਵੀ ਕਰਤਾ, ਆਪਣੇ ਸਰੀਰ ਦਾ ਵੀ ਕਰਤਾ, ਘਰ ਦਾ ਵੀ ਕਰਤਾ।
ਬਿਲਕੁਲ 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 ਜੀ, ਬਿਲਕੁਲ।
ਇਹ ਸੋਚਿਆ ਹੀ ਨਹੀਂ ਵੀ ਅਸੀਂ ਕਰਨ ਕੀ ਡਏ।
ਨਹੀਂ,
ਇੱਧਰ ਵੇਖੋ ਫੌਜੀ ਸਾਹਿਬ ਵਾਲਾ, ਉਮਰ ਵੀ ਪੰਜਾਹ ਬਵੰਜਾ ਸਾਲ ਹੈ।
ਆ ਜਾਓ ਫੌਜੀ, ਇੱਧਰ ਆਓ, ਇੱਧਰ ਆਓ।
ਇਹ ਉਮਰ ਵੇਖੋ ਪੰਜਾਹ ਬਵੰਜਾ ਸਾਲ ਹੈ ਵੀ ਜਾਪਦਾ ਜੇ ਤੀਹਾਂ ਸਾਲਾਂ ਦਾ ਮੁੰਡਾ ਲੱਗਦਾ ਕਿ ਨਹੀਂ ਲੱਗਦਾ?
ਵਾਕਈ ਗੱਲ ਸਹੀ ਆ। ਹਾਂ ਨਾ ਲੈ ਲੱਗਦਾ।
ਇਹ ਗੱਲ ਹੁੰਦੀ ਫੌਜੀ ਸਾਹਿਬ, ਫੌਜੀਆਂ ਦਾ ਸਰੀਰ। ਕਈ ਵਾਰੀ ਮੈਨੂੰ ਵੀ ਕਹਿੰਦੇ ਲਿੱਸਾ, ਮੈਨੂੰ ਜਦੋਂ ਲੱਗੇ ਨਾ ਥੋੜਾ ਪੇਟ ਵੱਡਾ ਹੁੰਦਾ ਵਾ ਤਾਂ ਮੈਂ ਰੋਟੀ ਘਟਾ ਦੇਣੀ ਫਿਰ।
ਮੈਂ ਨਾ ਬਾਈ ਨੂੰ ਗੱਲ ਕਹੀ, ਬਾਈ ਜੀ ਕੀ ਗੱਲ ਕਹੀ ਇਹਨੇ ਭਲਾ ਮੈਂ ਦੱਸਿਆ ਜੀ।
ਹਾਂ ਵੀ ਫਿੱਟ, ਬਹੁਤ ਫਿੱਟ ਆ ਬਾਈ ਜੀ।
ਮੈਂ ਕਿਹਾ ਅੱਜ ਫੌਜੀ ਫੌਜੀ ਟੱਕਰ ਜਾਣੇ ਅੱਜ।
ਮੇਰੇ ਦੋਵੇਂ ਲੱਤਾਂ ਸੰਦੀਪ ਜੀ, ਅੱਗੇ ਵੀ ਕਿਵੇਂ ਗੱਲ ਕੀਤੀ, ਦੋਵੇਂ ਫੌਜੀ ਸਾਹਿਬ ਲੱਤਾਂ ਫ੍ਰੈਕਚਰ ਹੋ ਗਈਆਂ। ਮੈਂ ਉਹ ਤੀਜੀ ਮੰਜ਼ਿਲ ਤੋਂ ਛਾਲ ਮਾਰਦੀ ਪੁਲਿਸ ਪਈ, ਪੁੱਠੇ ਕੰਮ ਕਰਦੇ ਆ ਚਲੋ, ਤੇ ਉਹ ਲੱਤਾਂ ਦੋਵੇਂ ਫ੍ਰੈਕਚਰ ਨੇ।
ਅੱਛਾ।
ਕੱਲ ਮੈਂ ਲਖਨਪੁਰ ਆ ਤੇ ਖਲੋਤੇ ਰਹੇ ਸਾਰੀ ਦਿਹਾੜੀ, ਤੇ ਅੱਜ ਥੋੜੀਆਂ ਸਵੇਰੇ ਐਕਟੀਵੇਟ ਨਹੀਂ ਹੋਣ ਡਈਆਂ।
ਸਵੈਲ, ਹਾਂ ਸਵੈਲਿੰਗ।
ਮੁੜ ਕੇ ਚੱਲੇ ਤੇ ਮੁੰਡਿਆਂ ਦੇ ਕੀ ਹੋਇਆ ਭਾਜੀ, ਸਵੇਰੇ ਸਵੇਰੇ ਲੱਗਦਾ ਥੋੜਾ ਜਿਹਾ ਵੀ ਜਦੋਂ ਤੁਰਨਾ ਫਰਕ ਪੈ ਜਾਂਦਾ, ਜਦੋਂ ਤੁਰ ਪੋ ਤੇ ਫਿਰ ਚੱਲ ਪੈਂਦਾ ਕੰਮ।
ਹਾਂ ਹਾਂ ਚੱਲ ਪੈਂਦਾ।
ਮਤਲਬ ਇਹਨਾਂ ਨੂੰ ਜੇ ਚਲਾਵਾਂਗਾ ਤੇ ਜੇ ਮੈਂ ਵੀ ਉਹ ਚੱਕਰ 'ਚ ਪੈ ਜਾਂਦਾ ਵੀ ਟੁੱਟੀਆਂ ਵਾ, ਇਹਨਾਂ ਨੂੰ ਖਹਿੜਾ ਛੱਡ ਦੇ, ਮੈਨੂੰ ਭਾਵੇਂ ਭਜਾ ਕੇ ਵੇਖ ਲਾ ਘੋੜੇ ਜਿੰਨਾ ਭੱਜੀਦਾ,
ਹਾਂ ਫਿਰ ਚੱਲੀ ਜਾਣਾ।
ਹਾਂ ਬਿਲ ਬਿਲਕੁਲ
ਕਿਉਂਕਿ ਇਹ ਦਿਲ ਨਾਲ।
ਹਾਂ ਨਹੀਂ ਨਹੀਂ ਹੋ ਜਾਂਦੇ ਦਿਲ ਨਾਲ, ਦਿਲ ਨਾਲ।
ਦਿਲ ਨਾਲ, ਬਿਲਕੁਲ
ਜੇ ਤੁਸੀਂ ਵੇਟ ਮਾਰਨ ਜਾਂ ਦੌੜ ਲਾਉਣ, ਜਦੋਂ ਆਪਾਂ ਬੀ ਕਰਦੇ, ਬੀਪੀਟੀ ਕਰਦੇ ਜਾਂ ਕੋਈ ਕੋਰਸ ਕਰਦੇ, ਦਿਲ ਨਾਲ ਹੀ ਦੌੜੀਦਾ,
ਸਹੀ, ਦਿਲ ਨਾਲ, ਦਿਲ ਨਾਲ।
ਬਿਲ ਬਿਲਕੁਲ
ਦੌੜਿਆ ਥੋੜਾ ਜਾਂਦਾ ਉਦੋਂ ਤਾਂ ਜ਼ਬਾਨ ਜਿਹੜੀ ਬਾਹਰ ਨਿਕਲੀ ਹੁੰਦੀ ਆ, ਹੈਂ, ਸਾਹ ਨਹੀਂ ਨਿਕਲਦਾ ਹੁੰਦਾ, ਅਗਲਾ ਪੰਜੀ ਕਿਲੋ ਭਾਰ ਪਾਇਆ ਹੁੰਦਾ ਤੇ।
ਹਾਂ ਸਾਹ ਨਹੀਂ ਨਿਕਲਦਾ ਉਹਦਾ। ਹਾਂ ਹਾਂ
ਬਾਈ ਬਿਲਕੁਲ ਬਾਈ ਜੀ।
ਪਰ ਗੱਲ ਇਹ ਹੁੰਦੀ ਵੀ ਦਿਲ ਰੱਖਣਾ ਚਾਹੀਦਾ, ਦਿਲ ਨਾਲ ਹੀ ਸਾਰੇ ਕੰਮ ਹੁੰਦੇ ਨੇ, ਦਿਲ ਨਾਲ ਹੀ।
ਦਿਲ ਦਿਲ ਦਿਲ, ਹਾਂ ਸਾਰੀ ਗੱਲ ਹੀ ਦਿਲ ਦੀ, ਦਿਲ ਨਾਲ ਬੰਦਾ ਬਹੁਤ ਸੱਟਾਂ ਨਾਲ।
ਤੇ ਦਿਲ ਨਾਲ ਹੀ ਸਾਡਾ ਸੰਦੀਪ ਸਿੰਘ ਵੇਖੋ ਧੁੰਦ ਚ ਉਹ ਕਿੱਥੋਂ ਫਿਰੋਜ਼ਪੁਰ ਰੱਬ ਦੀ ਧੁੰਨੀ ਤੋਂ ਤੁਰ ਕੇ ਸਾਡੇ
ਹਾਂ ਨਹੀਂ ਨਹੀਂ ਕੋਈ ਹਾਂ
ਇਹ ਹਾਂ ਬਾਜੀ ਬਸ ਐ ਹੀ ਹੈ ਫੌਜੀ ਸਾਹਿਬ।
ਕੋਲ ਪਹੁੰਚਦਾ। ਗੱਲ ਸਾਰੀ ਦਿਲ ਦੀ ਆ।
ਹਾਂ
ਬਾਕੀ ਦੁਆਵਾਂ ਨਾ ਨਾ ਜੀ ਤੁਹਾਡੀਆਂ, ਬਾਕੀ ਆਪਣੇ ਜਿਹੜੇ ਭੈਣ ਭਰਾ
ਦੁਆ ਦੁਆ। ਬਾਕੀ ਚਲੋ
ਹਾਂ
ਉਹਨਾਂ ਨੂੰ ਬਸ।
ਭਰਾ ਸਾਰੇ ਨਾਲ ਆ, ਸ਼ੰਭੂ ਵੀਰ ਆ, ਇਹ ਸਾਰੇ ਜਿੰਨੇ ਜਿੰਨਾ ਕੁ ਤੁਹਾਡਾ ਗਰੁੱਪ ਆ, ਸਾਡਾ
ਹਾਂਜੀ
ਹਾਂ ਨਹੀਂ ਵਧੀਆ ਵਧੀਆ ਤਾਂ।
ਪਰਿਵਾਰ ਆ, ਬਹੁਤ ਵਧੀਆ ਬੰਦੇ। ਬਾਕੀ ਜਿੰਨੇ ਵਪਾਰੀ ਵੀ ਆ ਤੇਰੇ ਨਾਲ, ਉਹ ਵੀ ਇਦਾਂ ਦੇ ਸੁਲਝੇ ਹੋਏ ਬੰਦੇ ਨੇ।
ਬਿਲਕੁਲ ਜੀ,
ਜੇ ਕੋਈ ਨਾਂ ਲੈਣ ਲੱਗੇ ਤੇ ਵੀਹ ਪੱਚੀ ਸਾਰੇ ਹੀ ਵਧੀਆ, ਸਾਰੇ ਹੀ ਬੰਦੇ ਹੈ ਵਧੀਆ ਫੌਜੀ ਸਾਹਿਬ।
ਚੰਗੇ ਚੰਗੇ ਜੀ।
ਹਾਂਜੀ ਵਧੀਆ ਵਧੀਆ ਵਧੀਆ,
ਬਿਲ ਬਿਲਕੁਲ
ਆਪਾਂ ਨੂੰ ਚਲੋ ਤੁਹਾਡੇ ਹਾਂ ਮਿਲ ਵਰਤਨ ਰਹਿਣਾ ਚਾਹੀਦਾ, ਬਾਕੀ ਪਿਆਰ ਨਾਲ ਰਹੋ, ਇੱਥੋਂ ਕੀ ਲੈ ਜਾਣਾ।
ਮਿਲ ਵਰਤਨ ਚ ਰਹਿਣਾ ਚਾਹੀਦਾ ਸਾਰਿਆਂ ਨੂੰ।
ਬਾਜੀ ਬਸ ਬਸ ਬਸ।
ਬਾਕੀ ਹੁਣ ਕਰੀਏ ਗੱਲਾਂ ਬਾਤਾਂ ਅੱਜ।
ਹਾਂਜੀ ਹਾਂ ਫੌਜੀ ਸਾਹਿਬ, ਅੱਜ ਫੌਜੀ ਸਾਹਿਬ ਚੰਗੇ ਫਾਰਮ ਦੇ ਕੱਢ ਕੁੱਟ ਕੇ ਲੈ ਕੇ ਆਂਦੇ ਆ।
ਇਹ ਨਾ ਸੰਦੀਪ ਸਿੰਘ ਗੱਲ ਦੱਸਦੀ ਇਹਦੇ ਵਿੱਚ ਵੀ ਅਗਲਾ ਕੋਈ ਗੁੱਸਾ ਨਾ ਕਰੇ।
ਇਹਦਾ ਖੋਹਣ ਵਾਲਾ ਕੰਮ ਅੱਜ ਨਾ ਫੌਜੀ ਸਾਹਿਬ
ਇਹ ਚੈਨਲ ਵਾਲਾ ਟੀਕਾ ਮਾਰ ਗਿਆ ਜਦੋਂ ਗਾਵਾਂ ਲਈਆਂ ਆਂਦਾ, ਜਿਹਨੇ ਵੀਡੀਓ ਬਣਾਉਣੀ ਨਾ, ਗਾਵਾਂ ਦੀ ਵੀਡੀਓ ਬਣਾਉਣੀ YouTube ਤੇ, ਆਂਦਾ ਫੌਜੀ ਸਾਹਿਬ ਮੈਨੂੰ ਫੋਟੋ ਹੀ ਪਾ ਲੈਣ ਦਿਓ।
ਹੈ। ਲਓ ਜੀ ਵੇਖੋ ਕਰਾਂ ਨਹੀਂ ਤੇ ਗਾਵਾਂ ਮੈਂ ਨਾ ਫੌਜੀ ਸਾਹਿਬ ਕਾਰੀਆਂ ਚੰਗੀਆਂ ਰੀਝ ਨਾਲ ਪਾਲੀਆਂ ਬਾਈ ਜੀ।
ਜੀ ਜੀ ਇੱਧਰ ਵੇਖੋ, ਇਹੋ ਜਿਹੀਆਂ ਗਾਵਾਂ,
ਹੈ ਜੀ, ਵਾਹ ਜੀ ਵਾਹ ਵਾਹ, ਰੀਝ ਨਾਲ ਪਾਲੀਆਂ, ਰੀਝ ਨਾਲ।
ਇਹੋ ਜਿਹੀਆਂ ਗਾਵਾਂ ਫੌਜੀ ਸਾਹਿਬ ਘਰ ਘਰ ਨਹੀਂ ਲੱਭਦੀਆਂ। ਚਲੋ ਕਹਿਣ ਨੂੰ ਤੇ ਮੈਂ ਵੀ ਕਹਿ ਜਾਂਦਾ ਵੀ ਲਿਆਉਣੀਆਂ ਸਵੇਰੇ ਫੇਰ ਲੈ ਆਉਣੀ ਆ, ਇਹ ਵੇਖੀ ਜਣੀ ਕਿਹੜੀ ਰਹਿਣੀ, ਲੋੜ ਦੇ ਪੁੱਤ ਖਲੋਣ ਦੇ।
ਨਹੀਂ ਨਹੀਂ ਲਾਉਂਦੇ ਫੌਜੀ ਸਾਹਿਬ, ਨਹੀਂ ਨਹੀਂ ਵਾਹ, ਨਹੀਂ ਨਹੀਂ ਕੁਆਲਿਟੀ ਹੈ ਫੌਜੀ ਸਾਹਿਬ, ਕੁਆਲਿਟੀ ਹੈ, ਦਿਖੀ ਹੈ ਨਾ, ਵੇਖੋ ਕੁਆਲਿਟੀ।
ਆਹ ਵੇਖੋ
ਵਿਖਾਓ ਮਣਾ ਮੂੰਹ ਮਾ ਦਿਖਾਓ ਚੰਗੀ ਤਰ੍ਹਾਂ। ਫਾਰਮ ਵਾਲੀ ਵੈੜਾ, ਫਾਰਮ ਵਾਲੀਆਂ।
ਥੋੜਾ ਜਿਹਾ ਦਰਦੀ, ਥੋੜਾ ਜਿਹਾ ਦਰਦੀ।
ਹੈ ਕੋਈ ਗੱਲ ਕਰਦਾ ਵੇਲ ਵੇਲਾ ਸੰਦੀਪ ਸਿੰਘ ਕਿੱਡੀ ਲੰਮੀ ਹੈ।
ਪਰੀਆਂ ਪਰੀਆਂ ਫੌਜੀ ਸਾਹਿਬ।
ਬਾਕੀ ਮਾਲ ਜਿਹੜਾ ਸੰਦੀਪ ਸਿੰਘ ਤੈਨੂੰ ਪਤਾ ਹੀ ਆ ਵੀ ਆਪਾਂ ਥਾਣ ਵੇਖ ਲਾ,
ਹਾਂਜੀ, ਬਿਲਕੁਲ ਜੀ। ਵੱਛੀ ਵੱਛਾ ਆ ਗਿਆ ਫੌਜੀ ਸਾਹਿਬ।
ਇਹਦਾ ਵੱਛਾ ਸੰਦੀਪ ਸਿੰਘ ਮਗਰ, ਪਰ ਸੀਮਨ ਬਹੁਤ ਕੁਆਲਿਟੀ ਦਾ ਵਾ, ਜੇ ਕੋਈ ਪਾਲ ਲੂ ਤੇ ਸਾਹਣ ਬਣਾਉਣ ਵਾਲਾ ਜੇ।
ਹੂੰ,
ਤੇ ਬਾਕੀ ਚਵਾਈ ਜਿਹੜੀ ਆ ਨਾ, ਜਿਹੜਾ ਮਰਜ਼ੀ ਭੈਣ ਭਰਾ ਜੇ, ਜਦੋਂ ਇਹਦੇ ਥੱਲੇ ਬਹਿ ਗਿਆ ਨਾ, ਤੇ ਅੱਗੇ ਤਾਂ ਅਸੀਂ ਮੋਟਰ ਹੀ ਆਂਦੇ, ਹੁਣ ਦਸ ਦੀ ਮੋਟਰ ਸਮਰਸੀਬਲ ਦਸ ਦੀ।
ਹਾਂਜੀ। ਹੂੰ ਹੂੰ ਸਮਰਦੀ ਬਲ ਦਸ ਦੀ ਦਸ ਦੀ।
ਇਹਨਾਂ ਦਾ ਵੀ ਨਾ ਜਿੱਦਾਂ ਸਾਡਾ ਕੰਪੀਟੀਸ਼ਨ ਚੱਲਣ ਡਿਆ ਆਪਣੇ ਚੈਨਲ ਤੇ ਫੌਜੀ ਸਾਹਿਬ, ਵੀ ਮੇਰੇ ਤੋਂ ਵਧੀਆ ਕੋਈ ਗਾਂ ਪਾਉਂਦਾ ਤੇ ਮੈਨੂੰ ਲੱਗਦਾ ਯਾਰ ਸੰਦੀਪ ਨੂੰ ਕਿਸੇ ਨੇ ਹੋਰ ਵਧੀਆ ਕਿੱਦਾਂ ਪਾਤੀ, ਤੇ ਜਿਹੜਾ ਉਹ ਪਾਉਂਦਾ ਉਹਦਾ ਫੌਜੀ ਨੇ ਕਿੱਦਾਂ ਵਧੀਆ ਪਾਤੀ।
ਹੂੰ ਹਾਂ,
ਅਸੀਂ ਆਪੋ ਜਿਹੇ ਲੜੀ ਜਾਂਦੇ ਇੱਕ ਜਦੋਂ ਅਸੀਂ ਇੱਕ ਦੂਜੇ ਨਾਲ ਕੰਪੀਟੀਸ਼ਨ ਕਰਨਾ ਚਾਹੀਦਾ, ਕੰਪੀਟੀਸ਼ਨ ਨਾਲ ਗੱਲ ਬਣਦੀ ਜਾਂ ਆਪਣੇ ਚੈਨਲ ਤੇ ਜਾਂ ਬਾਕੀ ਅਸੀਂ ਬਾਹਰ ਦਾ ਨਹੀਂ ਵੇਂਦੇ ਕਿਸੇ ਨਾਲ, ਨਾ ਬਾਹਰ ਨਾਲ ਸਾਡਾ ਕੋਈ ਕੰਪੀਟੀਸ਼ਨ ਹੀ ਆ।
ਉਹ ਗਾਂ ਜਿਹੜੇ ਜਿਹੜੇ ਕੰਟਰੋਵਰਸੀ ਚੱਲੀ ਪਈ ਆ। ਕਰਨਾ ਚਾਹੀਦਾ। ਪਰ ਆਪਣੇ ਫੌਜੀ ਸਾਹਿਬ ਆਪਣੇ ਚੈਨਲ ਤੇ ਹੈ ਨਾ ਜੀ। ਹਾਂ, ਆਪਾਂ ਕਿਸੇ ਨਾਲ ਕੰਟਰੋਵਰਸੀ ਨਹੀਂ ਕਰਨੀ ਆ, ਸਾਡੀ ਆਪਸ ਦੇ ਹੀ।
ਬਾਕੀ ਵੈੜ ਵੇਖੋ ਵੀ ਜੇ ਤੇ ਇਹੋ ਜਿਹਾ ਲੇਵਾ ਸੰਦੀਪ ਸਿੰਘ, ਹੁਣ ਤੇ ਚਲੋ ਕਰਮਾਂ ਵਾਲੀਆਂ ਵਾ, ਵੇਖ ਕੀ ਚੀਜ਼ ਲੱਗੀ ਹੈ।
ਹਾਂ, ਵੇਖੋ। ਨਹੀਂ ਇੱਧਰ ਫੌਜੀ ਸਾਹਿਬ, ਮੈਂ ਇੱਧਰ ਖਾਓ, ਕੈਮਰਾ ਗਾੜੀ ਦਿਖਾਓ।
ਹੈਂ ਇੱਧਰ ਵੇਖ ਗਾੜੀ, ਇਹ ਇੰਨਾ ਲੇਵਾ ਵਾ। ਉਹ ਲੋਕੀ ਨਾ ਜਦੋਂ ਕਿਤੇ ਗਾਂ ਲੈਣ ਜਾਈਏ ਦਲਾਲ ਕਹਿੰਦੇ ਇੰਨਾ ਲੇਵਾ ਇੱਧਰ ਹੁੰਦਾ ਏਦਾਂ, ਇਹ ਆਹ ਵੇਖ ਲਾ ਏਦਾਂ ਇੰਨਾ ਆਉਂਦਿਆ ਨਾ, ਇੰਨਾ ਲੇਵਾ ਆਉਂਦਿਆ ਕਿ ਨਹੀਂ ਪੂਰਾ, ਇਹ ਕਹੀਦਾ ਵੀ ਇੰਨਾ।
ਆ ਵੇ, ਆ ਇਹ ਅੱਗੇ ਅੱਗੇ। ਹਾਂ, ਵਾਹ, ਆਂਦਾ ਵੇ, ਆਂਦਾ ਵੇ ਜੀ।
ਇਹਦੇ ਪਿੱਛੇ ਬੱਚਾ ਸੰਦੀਪ ਜੀ, ਪਰ ਇਹ ਸਿੱਧੀ ਡਰਦੀ ਥੋੜਾ ਜਿਹਾ ਬੱਚੀ ਬਹੁਤ ਚੰਗੀ। ਇੱਧਰ ਆਹ ਵੇਖੋ ਨਾੜੂ ਗਿੱਲਾ ਜਿਹਾ ਆਹ, ਇਹ ਕੋਈ ਕਵੇ ਨਾ ਵੀ ਬੱਚਾ ਉੱਚਾ ਵਾ।
ਆ ਆ ਵੀ ਦਿਖਾਓ। ਨਹੀਂ ਨਹੀਂ, ਠੀਕ ਆ।
ਪਰਸੋਂ ਦੀ ਕਈ ਭੈਣ ਭਰਾ ਕਹਿੰਦੇ ਜੀ ਬੋਲਾ ਕਹਿ ਦਿੰਦੇ ਜੇ, ਬੋਲਾ ਹੁੰਦਾ ਨਹੀਂ, ਭਾਵੇਂ ਕੋਈ ਬਣਾ ਕੇ ਪੀ ਕੇ ਲੈ ਜੇ, ਆਵੇਗਾ ਪਾਸ ਕਰ
ਹੂੰ ਬੋਲੋ ਫੌਜੀ ਸਾਹਿਬ, ਭੈਣ ਭੈਣ ਜੀ ਐਨ ਜੀ ਕਰਦਾ ਗਾਂ ਦੇ
ਹੈ। ਇਹ ਤੇ ਅੱਜ ਸੰਦੀਪ ਆ ਤੂੰ ਹੀ ਲੈ ਜਾ, ਮੈਂ ਨਾ ਕਿਤੇ ਤੋਹਫਾ ਹੀ ਆ, ਯਾਦਗਰੀ ਓਏ। ਇਹ ਰੱਖਣ ਵਾਲੀ ਚੀਜ਼ ਆ, ਹੁਣ ਸਾਨੂੰ ਵੇਚਣ ਵਾਲੀ ਪੈਂਦੀ ਕਿਉਂਕਿ ਅਸੀਂ ਰੱਖ ਨਹੀਂ ਸਕਦੇ, ਸਾਡੀ ਮਜਬੂਰੀ ਆ, ਸਾਡਾ ਬਿਜ਼ਨਸ ਆ।
ਵਾਕਿਆ ਰੱਖਿਆ ਰੱਖ ਬਿਲ ਨਹੀਂ ਰਹਿ ਆਪਣਾ ਕੰਮ ਕੰਮ ਕੰਮ।
ਬਾਕੀ ਜਿਹੜੀ ਗੱਲ ਆਉਂਦਿਆਂ ਹੀ ਚੱਲੀ ਵੀ ਜੇ ਦੋ ਗਾਵਾਂ ਰੱਖ ਲਓ ਨਾ ਤੇ ਮੇਰੇ ਹਿਸਾਬ ਨਾਲ ਪੁਲਿਸ ਵਾਲੇ ਮੁਲਾਜ਼ਮ ਨਾਲ ਮੁਕਾਬਲਾ ਕਰਾ ਦੇਣਗੇ, ਜਿੰਨਾ ਇਹਨਾਂ ਦਾ ਹੁਣ ਰੇਟ ਆ।
ਹੂੰ ਕਰ ਕਰ ਦੇਣਾ ਭਾਈ ਜੀ, ਕਰ ਦੇਣਾ।
ਜੇ ਚਾਲੀ ਚਾਲੀ ਕਿਲੋ ਦੁੱਧ ਦੋਵੇਂ ਦੇ ਦੇਣ, ਅੱਸੀ ਕਿਲੋ ਦੁੱਧ, ਅੱਠੂ ਚੌਕ ਬੱਤੀ ਸੌ ਰੁਪਇਆ ਦੁੱਧ ਰੋਜ਼ ਦੇਣਾ ਇਹਨਾਂ।
ਹੂੰ ਬੇਨਾ
ਜੇ ਰੇਟ ਵੱਲ ਜਾਈਏ ਇਹਦਾ ਤਾਂ ਕੋਈ ਰੇਟ ਨਹੀਂ ਜੇ, ਅੱਜ ਰੇਟ ਤੇਰਾ ਸੰਦੀਪ ਸਿੰਘ।
ਤੇ ਬੋਲੀਏ। ਨਹੀਂ ਰੇਟ ਨਹੀਂ ਨਹੀਂ ਨਹੀਂ,
ਜੇ ਤੇ ਇਹੋ ਜੀ ਗਾਂ ਵਾਹਵਾ ਦਿਨਾਂ ਬਾਅਦ ਵੀਡੀਓ ਬਣੀ ਹੋਊਗੀ, ਚਲੋ ਬਣਾਈਆਂ ਤੇ ਆ ਬੜੀਆਂ ਬੜੀਆਂ ਚੰਗੀਆਂ ਗਾਵਾਂ ਦੀਆਂ, ਤੂੰ ਹੁਣ ਤੂੰ ਆਪੇ ਸਿਫਤ ਕਰਦੇ ਵੀ ਹਾਂ ਕਿ ਹੱਥ ਮਾਰਨ ਜੀ ਕਰਦਾ।
ਹੱਥ ਹੀ ਮਾਰੀ ਚੱਲੇ ਫੌਜੀ ਸਾਹਿਬ, ਹੱਥ ਹੀ ਮਾਰੀ ਚੱਲੀਏ, ਕੀ ਵਾਰ ਰੇਟ ਹੋਰ ਘੱਟ ਜੇ।
ਕਿੰਨਾ ਮੰਗ ਲਿਆ ਸੰਦੀਪ ਜੀ ਅੱਜ ਫਿਰ?
ਨਹੀਂ, ਆਪੀ ਆਪਾਂ ਕਰਨਾ ਹੀ ਨਹੀਂ ਅੱਜ।
ਮੈਂ ਤਾਂ ਦੁੱਧ ਹੋਣਾ ਹੁਣ ਵੀਹ ਕਿਲੋ, ਇਹਦੇ ਕੋਲ ਬੋਲਾ ਕੋਈ ਮਿਣ ਕੇ ਲੈ ਜੇ, ਕਿਲੋ ਉਦੋਂ ਕਿਲੋ ਉਧਰੋਂ ਉਧਰ ਹੀ ਵੱਧ ਘੱਟ ਹੋ ਜੇ, ਉਹ ਆਪਾਂ ਸੌ ਨਹੀਂ ਖਾਂਦੇ। ਕਈ ਵਾਰੀ ਭਾਈ ਕਈ ਬੰਦੇ ਕਹਿੰਦੇ ਲਿਆਓ ਡੱਬਾ ਮਰਾਓ, ਡੱਬਾ ਜਦੋਂ ਮਾਰਦੇ ਅਸੀਂ ਕਿਹੜਾ ਡੱਬਾ ਮਾਰਦੇ, ਚੋਇਆ ਡੋਲੇ 'ਚ ਪਾਇਆ, ਪਰ ਇੰਨਾ ਕੁ ਦੁੱਧ ਹੋਊਗਾ।
ਹਾਂਜੀ, ਬਿਲਕੁਲ।
ਬਾਲਟੀ ਦੂਜੀਆਂ ਜਿਹੜੀਆਂ ਦੋ ਦੋ ਭਰ ਦਿੰਦੀਆਂ ਵੱਡੀਆਂ ਬਾਲਟੀਆਂ ਕਰਮਾਂ ਵਾਲੀ।
ਚਲੋ,
ਜਾਂ ਡੇਢ ਮੰਗ ਲਈਏ
ਮੈਂ ਕਿਹਾ ਆਪਾਂ ਆਪਾਂ ਕਹਿਣਾ ਨਹੀਂ, ਆਪੀ ਤੁਸੀਂ ਆਪੀ ਕਹਿਣਾ।
ਇੱਕ ਵਾਰੀ ਸੰਦੀਪ ਸਿੰਘ, ਇਹੋ ਜੀ ਗਾਂ ਦਾ ਕਿਸੇ ਚੈਨਲ ਤੇ ਕੋਈ ਭੈਣ ਭਰਾ ਵੇਖ ਲੇ, ਡੇਢ ਦੋ ਰੁਪਏ ਮੰਗਣਗੇ, ਆਪਾਂ ਮੰਗਣਾ ਸਿਰਫ ਇੱਕ ਲੱਖ ਹੈ।
ਇੱਕ ਵਾਰ ਛਾਲ ਹੀ ਮਾਰ ਜੇ ਕਰੇ। ਠੀਕ ਆ। ਨਹੀਂ, ਜੈ ਜੈ ਜੀ ਫੌਜੀ ਸਾਹਿਬ, ਆ ਹੁਣ ਜੈ ਜੀ, ਕਹਿਣਾ ਹੀ ਨਹੀਂ ਆਪਾਂ, ਕਹਿਣਾ ਹੀ ਨਹੀਂ।
ਜਾਇਜ਼ ਆ, ਜਾਇਜ਼ ਆ। ਜੇ ਕੋਈ ਮੰਗ ਜੇ ਇਹੋ ਜੀ ਗਾਂ ਦਾ ਲੱਖ ਰੁਪਈਆ, ਚਾਲੀ ਲੀਟਰ ਵਾਲੀ ਗਾਂ ਵੇਖੋ, ਗਾਂ ਦਾ ਕੋਈ ਅੰਤ ਬੰਨਾ ਨਹੀਂ ਹੈਗਾ।
ਨਹੀਂ, ਹੂੰ ਨਹੀਂ, ਠੀਕ ਹੈ ਫੌਜੀ ਸਾਹਿਬ।
ਤੇ ਚਵਾਈ ਹੁਣ ਧਾਰਾਂ ਧਾਰਾਂ ਮਾਰਨ ਨੂੰ ਦਿਲ ਨਹੀਂ ਕਰਨ ਡਿਆ ਵੀ ਕਿਉਂ ਲਬੇੜਨੇ ਆ ਥੱਲੇ ਵੇਖੋ।
ਨਾਲੇ ਵੇਲੋ ਕਮਾਈ ਜਾਂਦੇ ਜੇ, ਇਹ ਨਹੀਂ ਕਿ ਜਾਇਜ਼ ਕਮਾਈ। ਹਾਂ, ਨਹੀਂ, ਰਹਿਣ ਦੋ, ਰਹਿਣ ਦੋ, ਰਹਿਣ ਦਿਖਾ ਹੀ ਲਓ।
ਨਹੀਂ ਨਾ ਫੜ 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 ਇੱਧਰ ਵੇਖੋ, ਕਿਹਾ ਕਿ ਨਹੀਂ ਜਿਹੜੀ ਦਸ ਦੀ ਮੋਟਰ ਹੈ, ਦਸ ਦੀ ਮਸ਼ੀਨ ਵੀ ਲੱਗੀ ਜੇ, ਹੱਥ ਦੀ ਵੀ ਚਵਾਈ ਲੱਗੀ, ਜਿੱਦਾਂ ਮਰਜ਼ੀ ਕੋਈ ਚੋਵੇ।
ਚਲੋ, ਹਾਂ, ਕਿਉਂ? ਹੂੰ ਬਿਲਕੁਲ। ਨਹੀਂ, ਠੀਕ ਹੈ, ਠੀਕ ਹੈ ਫੌਜੀ ਸਾਹਿਬ ਜੀ, ਠੀਕ ਹੈ।
ਠੀਕ ਹੈ ਜੀ।
ਬਾਕੀ ਥਣ ਵੇਖ ਲਾ, ਸੁੰਬਾ ਲਾਲੇ ਇਹੋ ਜੀ ਇਹ ਨਸਲ ਨੂੰ ਇਹ ਥਣ ਨਹੀਂ ਹੁੰਦਾ ਸੰਦੀਪ ਸਿੰਘ।
ਨਹੀਂ ਹੁੰਦਾ ਬਰੀਕ ਬਰੀਕ, ਹਾਂ ਬਰੀਕ ਨਹੀਂ
ਐਚ ਐਫ ਦੇ ਵਿੱਚ ਨਾ ਥੋੜਾ ਛੋਟਾ ਹੁੰਦਾ, ਪਰ ਇਹ ਕੁਦਰਤੀ ਕਿਤੇ ਥਣ ਚੰਗਾ ਆ ਗਿਆ।
ਹੈ।
ਬਾਕੀ ਜੇ ਕਿਨੇ ਵੱਛਾ ਪਾਲ ਲਿਆ ਤਾਂ ਭਾਵੇਂ ਟੀਕੇ ਭਰਾ ਲਓ, ਜਿੱਦਾਂ ਵੱਛਾ ਟਾਪ ਦਾ ਹੈ।
ਭਰਾ ਸਹੀ ਸਹੀ ਗੱਲ ਆ ਜੀ, ਬਿਲਕੁਲ ਜੀ ਬਿਲਕੁਲ।
ਬਾਕੀ ਮਾਨਤਾਨ ਸੰਦੀਪ ਸਿੰਘ ਜਿੰਨਾ ਤੂੰ ਕਹੇਂਗਾ, ਜਿੱਦਾਂ ਕੋਈ ਭੈਣ ਭਰਾ ਤੇਰੀ ਵੀਡੀਓ ਦਾ ਮਾਨਤਾਨ ਜਿੰਨਾ ਕਹਿ ਦੇਗਾ ਉਨਾ ਹੀ ਕਰ ਦੇਣਾ।
ਬਸ ਤੁਸੀਂ ਆਪ ਹੀ ਆਪ ਹੀ ਆਪ ਹੀ ਕਰ ਆਪ ਹੀ ਕਰਦੇ ਜੀ।
ਜਿੰਨਾ ਕੋਈ ਕਹਿ ਦੇਗਾ ਨਾ ਵੀ ਮੈਂ ਸੰਦੀਪ ਦੀ ਵੀਡੀਓ ਵੇਖੀ ਆ, ਚੈਨਲ ਕਿੰਨੇ ਸਬਸਕ੍ਰਾਈਬ ਕੀਤੇ, ਓਨੇ ਹੀ ਪੈਸੇ ਛੱਡ ਦੇਣੇ।
ਬਸ ਠੀਕ ਆ। ਲੋ ਵੇਖ ਲੋ।
ਜਿਹੜਾ ਦੋ ਕਰਾ ਦੂ ਉਹਨੂੰ ਦੋ ਹਜ਼ਾਰ ਛੱਡ ਦੇਣਾ ਏ, ਤੇ ਜਿਹੜਾ ਪੰਜ ਸਬਸਕ੍ਰਾਈਬਰ ਕਰਾ ਦੂ ਉਹਨਾਂ ਨੂੰ ਪੰਜ ਛੱਡਿਆ, ਦਸ ਦਵੇ ਵੀ ਮੈਂ ਪੰਜ ਬਣਾਏ।
ਆ ਆ ਵੇਖੋ ਵੇਖੋ ਫੌਜੀ ਸਾਹਿਬ ਤੇਰਾ ਆ ਇਹ ਕਰੀ ਬੜਾ ਬੜਾ ਸਹੀ ਹੈ ਕਿ ਬਾਲਟੀ ਸਾਡੀ ਮੇਰੇ ਤੋਂ ਲੈਣੀ ਉਹਨਾਂ ਨੇ।
ਹੋਰ ਦੱਸ, ਇਹਦਾ ਹੁਣ ਮਿਲੀਅਨ ਪੂਰਾ ਕਰੀਏ। ਪਾਰਟੀ ਛੱਡ ਇਹ ਫੌਜੀ ਸਾਹਿਬ, ਇਹਦੇ ਕੋਲ ਵੀ ਹੋਟਰ ਹਟਰ ਕਰਾਈਏ।
ਹਾਂਜੀ ਹਾਂਜੀ।
ਇਹ ਫੌਜੀ ਸਾਹਿਬ ਬਾਲਟੀ ਮੇਰੇ ਤੋਂ ਭਾਲਦੇ ਹੋਣਾ ਤੇ
ਹਾਂ, ਨਹੀਂ ਕਰਾਂਗੇ ਕਰਾਂਗੇ। ਹਾਂ
ਇਹ
ਆਪਾਂ ਮੇਰੇ ਨਾਲ ਮਿਲੂਗੀ, ਜਲਦੀ ਮਿਲ ਜੂਗੀ ਲੱਗਦਾ।
ਸੰਦੀਪ ਸਿੰਘ, ਇਹ ਹੁਣ ਦੋਵਾਂ ਦਾ ਇਹਨਾਂ ਦਾ ਵੀ ਆਪੋ ਜਿਹੀ ਮੁਕਾਬਲਾ ਚੱਲਣ ਡਿਆ, ਇੱਕ ਨੰਬਰ ਤੇ ਦੋ ਨੰਬਰ 'ਚ।
ਹਾਂ ਮੈਂ
ਫੌਜੀ ਸਾਹਿਬ ਗਾਂ ਵੀ ਬਰਸਰਾਈ ਆ, ਪਰ ਖਾਣੇ ਦਾ ਵੀ ਬਸ ਉਦੋਂ ਬਸ ਤਾਂ ਆਈ ਆ।
ਆਂਦੀ ਵੀ ਫਸਟ ਕਿਹੜੀ ਆਊ ਤੇ ਸੈਕੰਡ ਕਿਹੜੀ ਆਊਗੀ। ਸੰਦੀਪ ਜੀ ਲੇਵਾ ਕੁਆਲਿਟੀ ਵੇਖ ਲਾ, ਜਿੱਦਾਂ ਉਧਰ ਹੱਥ ਫੇਰਨ ਵਾਲੀ ਗੱਲ ਹੈ, ਹੱਥ ਇੱਥੇ ਵੀ ਫਿਰਦਾ ਈ।
ਹੂੰ ਬਿਲਕੁਲ ਫਿਰਦਾ ਜੀ।
ਇਹ ਤੇ ਹੁਣ ਮੌਸਮ ਥੋੜਾ ਜਿਹਾ ਗੰਦਾ ਵਾ, ਇੰਨੀਆਂ ਸਾਫ਼ ਨਹੀਂ ਕਰ ਪਾਏ, ਠੰਡ ਜੀ ਹੋਈ।
ਤੇ ਫੌਜੀ ਦੁੱਧ ਕਿੰਨਾ ਥੱਲੇ ਨੂੰ?
ਦੋ ਸੰਦੀਪ ਸਿੰਘ ਕੱਲ ਇਕੱਠੀਆਂ ਹੀ ਸੂਈਆਂ, ਇੱਕੋ ਦਿਨ ਦੀਆਂ ਸੂਈਆਂ, ਇੱਕੋ ਦਿਨ ਆਈਆਂ ਸੀ, ਪਰਸੋਂ ਆਈਆਂ ਸੀ।
ਅੱਛਾ ਇਕੱਠੀਆਂ ਸੂਈਆਂ। ਹੂੰ
ਵੀਹ ਕਿਲੋ ਦੇ ਇਹਦੇ ਤੋਂ ਬਾਹਰ ਹੋਵੇ ਅੰਦਰ ਹੋਵੇ, ਕਿਉਂਕਿ ਬੋਲੇ ਤੇ ਡੰਗਰ ਆ, ਨਹੀਂ ਕੁਝ ਕਹਿ ਸਕਦੇ।
ਬੋਲ ਨਹੀਂ ਨਹੀਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਚਲਾਉਂਦੇ
ਦਿਖਾਓ ਕਰਾਂ
ਸੀਲ ਇਹ ਨਹੀਂ ਵੀ ਸੀਲ ਉਹ ਸ਼ੁਕਰਾਂ ਹੋਣਗੀਆਂ।
ਹਾਂ
ਹੁਣ ਆਹ ਵੇਖ ਲਾ, ਆ ਵੀ ਆਉਂਦਾ ਥੱਬੇ 'ਚ, ਥੱਬੇ 'ਚ ਹੀ ਆ ਕਿ ਨਹੀਂ ਥੱਬੇ 'ਚ?
ਨਾ ਆ ਆ ਵੇਖੋ ਆਂਦਾ ਨਹੀਂ ਬਿਲਕੁਲ ਸਹੀ। ਥੱਬੇ ਥੱਬੇ
ਫੌਜੀ ਸਾਹਿਬ ਹੈ ਥੱਬੇ 'ਚ? ਇਹ ਤਾਂ ਨਹੀਂ ਵੀ ਫੌਜੀ ਬੰਦਾ ਝੂਠ ਮਾਰਦਾ, ਉਦਾਂ ਹੀ
ਹਾਂਜੀ ਹਾਂਜੀ ਹੈ ਹੈ।
ਨਹੀਂ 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 ਥੱਬੇ
ਥੱਬੇ 'ਚ ਕਹਿ ਦਿੰਦਾ ਹੈ। ਬਾਕੀ ਹੁਣ ਕਰਮਾਂ ਵਾਲੀ ਆ, ਚਲੋ ਬੱਚੇ ਤੇ ਨਹੀਂ ਆਪਾਂ ਖੜੀ। ਆ ਲੈ, ਇਹ ਬਾਰਾਂ ਦੀ ਮੋਟਰ ਹੀ ਹੈ, ਦਸ ਤੋਂ ਵੀ ਪਰੇ ਕਰਨ ਡਈ ਕਿ
ਨਾ ਬਾਵਾ ਕੇ ਬਾਕੀ ਬਾਹਰ
ਦਸ ਤੋਂ ਹੀ ਪਰੇ।
ਨਹੀਂ ਕਰਨ ਡਈ ਕਿ ਨਹੀਂ ਕਰਨ ਡਈ?
ਇਹ ਨਹੀਂ ਅੱਜ ਕੱਲ੍ਹ ਮੋਟਰਾਂ ਹੈ ਜੀ।
ਵੇਖ ਕਿਉਂ
ਹਾਂ ਹੂੰ
ਸਹੀ ਹੈ, ਸਹੀ।
ਹੈਂ ਫੌਜੀ ਸਾਹਿਬ, ਮਸ਼ੀਨ ਤੇ ਚੋਵੇ ਕੋਈ ਹੱਥ ਨਾਲ ਚੋਵੇ, ਜਿਹੜਾ ਇੱਕ ਵਾਰੀ ਹੱਥ ਨਾਲ ਇਹ ਗਾਈ ਚੋਲੂ ਨਾ, ਉਹ ਘਰ
ਹਾਂ
ਉਹ ਜਦੋਂ ਤੁਸੀਂ ਇੱਧਰ ਹੀ ਆ ਜਾਓ, ਮੈਨੂੰ ਨਾ ਆਪਣੇ ਭੈਣ ਭਰਾ ਨੇ ਕਹੀ ਨਾ ਬੋਲੀਦਾ ਬੋਲੀਦਾ ਆ ਜਾਓ, ਆ ਹੀ ਜਾਓ, ਕੋਈ ਨਹੀਂ ਆ ਜਾਓ।
ਘਰਦਿਆਂ ਨੂੰ ਆਖੂਗਾ ਇੱਧਰ ਆਓ, ਇੱਧਰ ਇੱਧਰ ਆਓ, ਇੱਧਰ ਆਓ, ਅਰੇ ਆਓ, ਉਰੇ ਆਓ। ਫੌਜੀ ਸਾਹਿਬ, ਕਿਸੇ ਨੇ ਕਹਿਣਾ ਭਈ ਮੈਂ ਚੋਲੀ ਨਾ, ਜਿਹੜੇ ਨਿਆਣੇ ਨੇ ਉਹਨੇ ਕਹਿਣਾ ਵੀ
ਪਤਾ ਗੱਲ
ਹਾਂ, ਮੈਂ ਹੀ ਚੁਣੀ
ਰੋਜ਼ ਮੈਂ ਹੀ ਚੋਣੀ ਆ, ਹੋਰ ਨਾ
ਹਾਂ
ਨਹੀਂ ਪਾਉਂਦੀ।
ਕੋਈ ਚੋ।
ਹਾਂ
ਵੇਖੋ, ਚੱਲ ਪੁੱਤ ਓਏ, ਚੱਲ ਚੱਲ।
ਬਸ ਚਲੋ ਤੋਰੋ ਜੀ ਕਰਾਂ ਦੀ।
ਸੰਦੀਪ ਸਿੰਘ ਇਹਦੇ ਮਗਰ ਵੱਛੀ ਉਹ, ਇਹ ਪਤਾ ਨਹੀਂ ਹੁਣ ਪੀ ਡੀ ਐਫ ਦੀ ਉਹ, ਏ ਬੀ ਐਸ ਦੀ ਉਹ, ਗਰਲੈਂਡੋ ਦੀ ਉਹ, ਕਿਉਂਕਿ ਅਸੀਂ ਵੱਛੀ ਇਹਦੀ ਕਮਾਲ ਦੀ ਆ, ਜਿਹੜਾ ਸਾਂਭ ਲੂ ਉਹ ਨਜ਼ਾਰੇ ਲਊ।
ਹਾਂਜੀ ਕਿ ਗਰਲੈਂਡੋ ਦੀ ਇਹ ਨਹੀਂ ਪਤਾ, ਪਰ ਬੱਚੀ ਵੀ ਬੜੀ ਸੋਹਣੀ ਹੋਈ ਸਾਹਿਬ।
ਆ ਵੇਖੋ, ਇਹ ਵੀ ਨਾੜੂ ਗਿੱਲਾ, ਠੀਕ ਹੈ।
ਆ ਵੇਖ ਲਓ ਕਰ ਬੱਚੀ ਵੇਖੀ ਨਹੀਂ ਠੀਕ ਆ। ਹਾਂਜੀ
ਇਹ ਤਾਂ ਨਾ ਕੋਈ ਕਹਦੇ ਵੀ ਨਾੜੂ ਵੀ ਆਪੇ ਲਾਤੇ ਆ, ਬੋਲਾ ਤੇ ਅਸੀਂ ਬਣਾ ਦਾਂਗੇ।
ਬਿਲਕੁਲ
ਚਲੋ ਹੈ, ਕਈ ਵਾਰੀ ਬੰਦੇ ਕਹਿੰਦੇ ਬੋਲਾ ਬਣਾ ਦੋ, ਬੋਲਾ ਤਾਂ ਹੀ ਬਣਨਾ ਜੇ ਤਾਜ਼ੀ ਹੋਵੇ। ਸੰਦੀਪ ਜੀ ਹੁਣ ਦੱਸ ਨਹੀਂ ਸਹੀ ਇਹਦਾ ਕੀ ਮੰਗੀਏ?
ਤਾਜੀ ਹੋ। ਬਸ ਤੁਸੀਂ ਆਪੇ ਹੀ ਦੱਸਦਾ, ਆਪਾਂ ਤੁਹਾਨੂੰ ਕਿਹਾ ਆਪ ਹੀ ਕਹਿਣਾ ਮਾਨ
ਇਹਦਾ ਮੈਂ ਨਾ ਚੱਲ ਬਹੁਤਾ ਨਾ ਮੰਗੀਏ, ਸਵਾ ਮੰਗ ਲਈਏ।
ਮੰਗ ਲਓ ਜੀ,
ਇਹ ਵੀ ਦੁੱਧ ਚਾਲੀ ਕਿਲੋ, ਉਹ ਵੀ ਦੁੱਧ ਚਾਲੀ ਕਿਲੋ ਦੀ ਗਰੰਟੀ ਤੇ ਆਈ।
ਕਰ ਦੋ ਫਿਰ ਜਿਵੇਂ ਕਰਨਾ ਉਹ ਆਪੇ ਇੱਕੋ ਹੀ ਗੱਲ ਲੱਖ ਹੀ ਉੱਨੀ।
ਦੱਸੋ ਹੁਣ ਇਹਦਾ ਵੀ ਸੰਦੀਪ ਸਿੰਘ ਲੱਖ ਛੋੜ ਉੱਨੀ, ਕੋਈ ਸਮਝ ਲੈ ਪਹਿਲਣ, ਕੋਈ ਸਮਝੇ ਦੂਜੇ, ਕੋਈ ਸਮਝੇ ਤੀਜੇ, ਵੀਡੀਓ 'ਚ ਵੇਖ ਲਿਓ ਬਸ।
ਹਾਂ ਤੀਜੇ ਵੀਡੀਓ ਵੇਖ ਲਿਓ ਬਸ ਬਸ।
ਮੈਨੂੰ ਨਹੀਂ ਜੇ ਦੰਦਾਂ 'ਚ ਨਹੀਂ ਜੇ ਹੈਗੀਆਂ, ਦੰਦਾਂ 'ਚ ਦੋਵੇਂ ਜਵਾਨ ਜੀ, ਜਿਹੜੀ ਗੱਲ ਪਹਿਲਾਂ ਦੱਸ ਦਿੰਦਾ।
ਜਵਾਨ ਆ ਜਵਾਨ, ਬਸ ਠੀਕ ਆ, ਚੱਲਾਂ ਦੇ ਕਰਾਂ ਦੀ।
ਵੇਖ ਲਾ ਵੀ ਸੰਦੀਪ ਸਿੰਘ ਹੈ ਬਣਦੀ ਗੱਲ।
ਨਹੀਂ ਸਹੀ ਬਣਦੀ
ਅਜੇ ਕਰਮਾਂ ਵਾਲੀ ਜਿੱਦਾਂ ਤੇ ਦੁੱਧ ਆ ਤੇ ਆ ਗਈ, ਇਹਨੂੰ ਚਵਾਈਆਂ ਦੋਵਾਂ ਨੂੰ ਤਿੰਨ ਟਾਈਮ ਹੋਣੀ।
ਉਹ ਬਸ ਠੀਕ ਆ।
ਆ ਜਾਓ।
ਇਹ ਵੀ ਕੱਲ ਦੀ ਸੂਈ ਸੰਦੀਪ ਸਿੰਘ, ਇਹਦਾ ਵੀ ਨਾੜੂ ਬੱਚੇ ਦਾ ਮੇਰੇ ਖਿਆਲ ਖਾ ਹੀ ਗਈ।
ਆ ਗਈ ਹੈਗਾ।
ਹੈਗਾ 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 ਹੈਗਾ।
ਲਓ ਜੀ, ਕਾਲੀ ਵੇੜ, ਇਹ ਵੀ ਘੱਟ ਨਹੀਂ, ਇਹ ਵੀ ਅੱਗਾ ਉਨਾ ਹੀ ਆ।
ਚੀਜ਼ਾਂ ਸਾਰੀਆਂ ਸੰਦੀਪ ਸਿੰਘ ਤੈਨੂੰ ਪਤਾ ਫਿਰ ਕੁਆਲਿਟੀ ਵਾਲਾ ਹੀ ਕੰਮ ਚੱਲਦਾ ਕਿ ਨਹੀਂ।
ਆ ਵੇਖੋ ਕੁਆਲਿਟੀਆਂ,
ਹੌਲੀ ਚੱਲ ਬਟੋਲੀ।
ਕੁਛ ਬੰਦੇ ਹੀ ਆ ਜਿੱਥੇ ਕੁਆਲਿਟੀਆਂ ਮਿਲਣੀਆਂ, ਜਿਹੜੇ ਗਾਵਾਂ ਦੀਆਂ ਹੈ।
ਉਹ ਨਹੀਂ, ਅਸੀਂ ਨਹੀਂ ਬੰਦੇ ਵੀਰ, ਇਹ ਪ੍ਰਮਾਤਮਾ ਦੇਣ ਡਿਆ।
ਨਹੀਂ ਨਹੀਂ, ਵੇਖੋ ਬਾਈ ਜੀ, ਉਹ ਸਾਹਿਬ ਇੱਕ ਪਰਖ ਵੀ ਹੈਗੀ, ਇਹ ਨਹੀਂ ਗੱਲ ਕੀ।
ਨਾ ਨਾ ਨਹੀਂ ਫਰਕ ਸੰਦੀਪ ਸਿੰਘ, ਫਿਰ ਜਦੋਂ ਮਾਲ ਵਿਕਦਾ ਨਾ ਚੰਗਾ, ਫਿਰ ਮਜ਼ਾ ਆਉਂਦਾ ਚੰਗਾ ਲੈਣ ਦਾ।
ਹਾਂ, ਹੂੰ, ਮਜ਼ਾ ਆਂਦਾ ਫਿਰ।
ਹੁਣੇ ਤੇਰੀ ਗੱਲ ਕਰਾਈ ਨਾ ਬਾਈ ਨਾਲ, ਪਹਿਲਣ ਵੱਛੀ ਮੇਰੇ ਗੁਆਂਢ ਸੀ, ਦੂਜੀ ਗਾਂ ਖੜਨ ਦੇ, ਮੈਂ ਕਿਹਾ ਪਹਿਲਣ ਲੈ ਜਾ, ਤੈਨੂੰ ਪੰਜ ਸੱਤ ਹਜ਼ਾਰ ਗਾਂ ਸਸਤੀ ਦੇਣ ਲੱਗਾ ਤੇ ਗਾਂ ਤੂੰ ਯਾਦ ਕਰੇਗਾ।
ਹਾਂ ਹਾਂ ਹਾਂ
ਤੇ ਅੱਜ ਉਹਨੇ ਫੋਨ ਕਰਤਾ ਤੀਜੇ ਦਿਨ ਦਾ, ਵੱਛੀ ਟੌਪ ਦੀ ਦਿੱਤੀ ਫੌਜ ਸਾਹਿਬ, ਜਿਹੜੀ ਤੁਸੀਂ ਗੱਲ ਕੀ ਉਹ ਨਿਕਲੀ।
ਹੂੰ ਹੂੰ, ਬਿਲਕੁਲ ਜੀ।
ਠੀਕ ਆ। ਉਹਦੇ ਪਿੰਡ ਦੇ ਬੰਦੇ ਮੈਨੂੰ ਆਂਦੇ ਯਾਰ ਉਹ ਬੰਦਾ ਮਾਤੜ, ਉਹਨੂੰ ਤੁਸੀਂ ਸੂਈ ਦੇ ਦੇਣੀ।
ਹੂੰ
ਮੈਂ ਕਿਹਾ ਸੂਈ ਗਾਂ ਦਸ ਹਜ਼ਾਰ ਮਹਿੰਗੀ ਹੋ ਜਾਂਦੀ, ਕਿਉਂਕਿ ਜਦੋਂ ਬੱਚਾ ਕੱਢਤਾ ਨਾ ਵੱਛੀ ਦੇਂਦਾ ਨਾ, ਜਦੋਂ ਘਰ ਵਾਲਾ ਡੰਗਰਾਂ ਦਾ ਮੈਂ ਨਹੀਂ ਹੁਣ ਵੇਚਣਾ, ਜੇ ਵੇਚੂਗਾ ਤਾਂ ਦਸ ਹਜ਼ਾਰ ਮਹਿੰਗੀ ਵੇਚੂ ਵੱਛੀ ਵਾਲੀ।
ਹੂੰ ਹੂੰ ਆ ਉਹ ਉਹ ਨਹੀਂ ਵੇਚਣਾ ਬਸ, ਵੇਚ ਬਿਲ ਬਿਲ ਉਹ ਉਹੀ ਲੇਵਾ।
ਤੇ ਲੇਵਾ ਇਹਦਾ ਵੀ ਉਹੋ ਹੀ ਵੇਖ ਲਾ, ਨਹੀਂ ਯਕੀਨ ਤੇ ਉਹ ਐਦਾਂ ਵਾ। ਚਲੋ ਇਹ ਅੱਜ ਰਾਤ ਦੀ ਸੂਈ, ਕੱਲ ਦੀ ਇਹਦਾ ਥੋੜਾ ਘੱਟ ਆ ਮਾਸਾ, ਪਲ ਕੇ ਪਰਸੋਂ ਵੇਖ ਲੈ ਇਹਦਾ ਵੀ ਉਹਨਾਂ।
ਹੂੰ ਹੂੰ ਹਾਂ,
ਤੇ ਚਵਾਈ ਲੈ ਇਹਨੂੰ ਭਾਵੇਂ ਪੰਦਰਾਂ ਦੀ ਮੋਟਰ ਕਹਿ ਦੇ,
ਜੋ ਇਹ ਪੰਦਰਾਂ ਦੀ ਆ, ਅੱਜ ਦਸ ਬਾਰਾਂ ਪੰਦਰਾਂ।
ਹੈ ਕਿ ਨਹੀਂ ਹੈ, ਹੈ ਕਿ ਨਹੀਂ ਹੈ?
ਸਿਰਾ ਹੀ ਆ, ਸਿਰਾ ਹੀ ਆ।
ਹਾਂ,
ਐਂਡ ਹੀ ਅੱਜ ਤਾਂ ਫੌਜੀ ਦਾ।
ਇਹ ਇਹ ਜਿਹੜਾ ਕੰਮ ਆ ਨਾ, ਜਦੋਂ ਫਿਰ ਚੋਣ ਡਹਿਣਾ, ਪੈਸੇ ਖਰਚਣੇ, ਅਗਲਾ ਚੋਵੇ ਤੇ ਯਾਦ ਵੀ ਕਰੇ ਨਾ, ਰੋਏ ਨਾ ਨਾ ਚੋਂਦਾ ਵੀ ਕੁੜੀ ਆ ਉਧਰੋਂ ਗਰਮੀਆਂ ਨੇ ਮੱਛਰ ਲੜੀ ਜੇ ਢੂੰਗੇ ਦੇ ਤੇ ਉਧਰੋਂ ਮਾਈ ਵੀ ਗਾਈ ਦਾ ਚਵਾਈ ਨਾ ਮੁੱਕੇ ਚੁਰਲ ਚੁਰਲ ਕਰੀ ਜੇ।
ਵੈਸੇ ਮੋਟਰ ਵੱਡੀਆਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਆ ਵੀ ਗਾਂ ਉਹ ਹੈ ਜਿਹੜੀ ਮਿੰਟ 'ਚ ਚੋਈ ਜੇ, ਇਹ ਗਿਣਤੀ ਦਾ ਦੋ ਮਿੰਟ ਜਾਂ ਤਿੰਨ ਮਿੰਟ ਗਾਂ ਲਊ।
ਬੋਲੋ ਫੌਜੀ ਸਾਹਿਬ।
ਸੰਦੀਪ ਸਿੰਘ ਇਹਦਾ ਮੁੱਲ ਕਰ ਲਈਏ ਸੱਤਰ ਹਜ਼ਾਰ, ਫਰਕ ਨਾ ਰੱਖਣੀ ਬਹੁਤਾ।
ਹੂੰ, ਠੀਕ ਆ।
ਹੁਣ ਤੂੰ ਦੱਸ ਦੇ ਕਿੰਨਾ ਕਰਨਾ।
ਨਹੀਂ ਪਰ ਮੈਂ ਨਹੀਂ ਘਟਾਣੇ ਅੱਜ।
ਨਹੀਂ ਨਹੀਂ, ਅੱਜ ਫੌਜੀ ਸਾਹਿਬ ਘਟਾ ਦੇ ਜਿੰਨੇ ਘਟਾਉਣੇ।
ਨਹੀਂ ਨਹੀਂ, ਫੌਜੀ ਘਟਾ ਦਿਓ ਆਪੇ ਹੀ।
ਫੌਜੀ ਸਾਹਿਬ ਨਹੀਂ, ਅੱਜ ਤੁਹਾਡੀ ਖੂਹੀ 'ਚ ਦਸ ਹਜ਼ਾਰ ਛੱਡਿਆ, ਦਸ ਹਜ਼ਾਰ ਛੱਡ ਲਿਆ ਹੈ।
ਆ ਜਾਓ ਫੌਜੀ ਸਾਹਿਬ, ਆ ਜਾਓ। ਉਧਰ ਉਧਰ ਰਹਿ ਲਾ ਲਈ ਜਾ ਕੇ ਆਪਾਂ ਦੋਵੇਂ, ਉਧਰ ਰਹਿ ਲਾ ਲਈ ਉਧਰ ਜਾ ਕੇ।
ਨਹੀਂ ਦਸ ਹਜ਼ਾਰ ਛੱਡਦਾ ਫੌਜੀ ਸਾਹਿਬ ਹੈਂ, ਦੱਸ ਦੇ।
ਰਹਿ ਲਾ ਲਓ
ਨਹੀਂ ਰਹਿ ਹੁਣ ਕਿੱਥੋਂ ਰਲਣੀ ਆ, ਰਹਿ ਸੰਦੀਪ ਸਿੰਘ ਨਾਲ ਲਾਉਂਦਾ ਹੀ ਨਹੀਂ ਜੇ।
ਫੌਜੀ ਰਹਿ ਗਿਆ।
ਸਾਨੂੰ ਤੇ ਆਉਂਦਾ ਆਂਦਾ ਲਿਆਓ ਲਿਆਓ ਬਣਾਈਏ ਵੀਡੀਓ, ਤੇ ਕਈ ਕਹਿੰਦੇ ਤੁਸੀਂ ਰਲ ਜਾਂਦੇ ਜੀ ਕਮੈਂਟਾਂ 'ਚ।
ਨਹੀਂ ਠੀਕ ਹੈ। ਰਲਣਾ ਵੇਖੋ, ਰਲਣਾ ਸੀ।
ਤੁਸੀਂ ਆਉਂਦੇ ਆ ਸੰਦੀਪ ਸਾਹਿਬ ਗੇਟ ਤੋਂ ਕਹਿਣਾ ਲਿਆਓ ਜੀ ਲਿਆਓ ਲਿਆਓ ਲਿਆਓ, ਨਾ ਕਿਸੇ ਦੀ ਸੁਣੇ ਨਾ ਗਿਣੇ।
ਲੈ ਲਿਆਓ।
ਚਾਹ ਵੀ ਮਗਰੋਂ ਹੀ ਪੀਣੀ ਜੇ ਕਿਸੇ ਦੇ ਘਰੋਂ ਪੀਣੀ ਆ। ਤੇ ਪਤਾ ਨਹੀਂ ਸਾਡੇ ਕਈ ਭਰਾ ਵਿੱਚ ਕਮੈਂਟ ਵੀ ਕਰਦੇ ਰਲ ਜਾਂਦੇ।
ਨਹੀਂ ਨਹੀਂ, ਰਲਦੇ ਰੁਲਦੇ ਕੀ ਹੈ, ਬਾਕੀ ਵੀ ਸਭ ਸਿਆਣੇ ਆ, ਜਿਹਨੇ ਨੇਕ ਬਰਕਤ ਲੈਣੀ ਆ ਆਪਦੀ ਨਾਲ ਕਿ ਨਹੀਂ ਜੀ।
ਜਿੰਨੇ ਮਰਕਣਾ ਲੈਣੀ, ਜਿਹਨੇ ਲੈਣੀ ਚੋ ਚਵਾ ਕੇ ਲਓ, ਆਪਣੀ ਤਸੱਲੀ ਕਰਕੇ ਲਓ।
ਆ ਚੋ ਚੋ ਆ ਕੇ ਲੈਣੀ ਬਸ। ਬੋਲੋ ਫੌਜੀ ਜਾਣ ਦੋ।
ਸੱਠ ਹਜ਼ਾਰ ਮੁੱਲ ਸੰਦੀਪ ਸਿੰਘ, ਤੇਰੇ ਇਹਦੇ ਫੌਜੀ ਸਾਹਿਬ ਦੇ ਖਾਤੇ 'ਚ ਪੰਜ ਹੋਰ ਛੱਡਿਆ, ਪਚਵੰਜਾ ਹਜ਼ਾਰ ਦੀ। ਤੇ ਮੱਛੀ ਵੇਖ ਇਹਦੇ ਮਗਰ ਵੀ, ਅਰੇ ਹੋ ਇਹਦੀ ਵੱਛੀ, ਇਹਦੀ ਵੱਛੀ ਜਿਹੜਾ ਪਾਲ ਗਿਆ ਨਾ, ਮੇਰੇ ਖਿਆਲ ਨਾਲ ਉਹ ਵੱਛੇ ਜਿੱਡੀ ਆ, ਨਹੀਂ ਤੇ ਵੱਛਾ ਲਾ ਕੇ ਕਰ ਲਾ ਹੈ।
ਆ ਜਾਓ। ਲੋ ਬੱਚੀ ਵੇਖੋ ਕਰਾਂ ਦੀ। ਹਾਂ, ਹੈਗੀ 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 ਆ ਹੈਗੀ ਆ।
ਏਡੀ ਵੱਛੀ ਹੁੰਦੀ ਨਹੀਂ ਇਹਦੀ ਬੂਥੀ ਵੇਖ ਮਾਂ ਵਾਂਗੂ ਨਾ ਨਿੱਕੀ ਜੀ।
ਹਾਂ, ਨਹੀਂ ਮਾਂ ਨਿੱਕੀ ਜੀ ਬੂਥੀ ਆਦਾ ਫੌਜੀ ਸਾਹਿਬ ਧੰਨ ਧੰਨ ਅਸਲ ਅੱਜ ਧੰਨ ਧੰਨ ਫੌਜੀ ਭਾਈ, ਅੱਜ ਆਣਾ ਚੱਲੂਗਾ ਨਹੀਂ ਐ ਕੰਪੀਟੀਸ਼ਨ ਹੈ ਜੀ।
ਨਹੀਂ ਅੱਜ ਨਹੀਂ ਫੌਜੀ ਸਾਹਿਬ, ਅੱਜ ਗੱਲ ਨਹੀਂ ਬਣੀ ਸੰਦੀਪ ਸਿੰਘ, ਮਾਲ ਨਹੀਂ ਮਿਲਿਆ, ਥੋੜਾ ਮਿਲਿਆ।
ਉਹ ਫੌਜੀ ਸਾਹਿਬ ਆ ਵੇਖੋ, ਉਹ ਬੰਬ ਬੰਨੇ ਪੀਸ।
ਓਏ ਉਹ ਪੀਸਾਂ ਨੂੰ ਨਾਲ ਥੋੜਾ ਹੌਲਾ ਵੀ ਕੰਮ ਚਾਹੀਦਾ ਨਾ, ਸਾਰੇ ਘਰ ਚਾਹੀਦਾ। ਹੁਣ ਸੰਦੀਪ ਸਿੰਘ ਇੱਕ ਗਿਫਟ ਦੇਣਾ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਅੱਛਾ, ਹੂੰ, ਬਸ ਠੀਕ ਆ, ਚੱਲਣ ਦੋ।
ਅੱਜ ਗਿਫਟ ਵੀ ਚੱਲੂ ਨਾਲ ਇੱਕ, ਇਹਦਾ ਕੱਢਣਾ ਗਿਫਟ, ਜੇ ਕੋਈ ਕੱਢ ਗਿਆ ਤੇ ਹੁਣ ਉਹਦੀ ਮਰਜ਼ੀ।
ਅੱਜ ਗਿਫਟ, ਅੱਜ ਗਿਫਟ ਚੱਲਣ ਦੋ ਕਰਾਂ ਦੀ, ਬਸ ਠੀਕ ਆ।
ਲੈ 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 ਲੈ, ਇਹ ਗਿਫਟ ਨੂੰ ਬਹੁਤਾ ਨਾ ਘੁਮਾ ਦੋ, ਇਹਦਾ ਮੁੱਲ ਉਹਨਾਂ ਕੋ ਉਹਨਾਂ ਕੀ ਘੁਮਾਉਣਾ ਹੈ।
ਆ ਜਾਓ ਆ ਜਾਓ ਆ ਜਾਓ। ਬੋਲੋ ਫੌਜੀ ਸਾਹਿਬ, ਲਾਸਟ ਪੀਸ ਆ। ਚਲੋ ਜਾਣ ਦੋ ਫਿਰ।
ਲਾਸਟ ਜਿਹਨੇ ਦੀ ਤੂੰ ਕਹਿਤਾ, ਜੋ ਕਹਿ ਦੇਗਾ ਮਗਰ ਵੱਛੀ ਉਹ ਮਹੀਨੇ ਦੀ ਸੂਈ ਆ, ਦੁੱਧ ਦਸ ਕਿਲੋ ਹੀ, ਜੋ ਕਹਿ ਦੇਗਾ।
ਜਿੰਨੇ ਦੀ ਤੂੰ ਕਹਿਤਾ, ਜੇ ਮੈਂ ਮੁੜੂ ਤੇ ਗੱਲ ਕਰੀ ਆਪੇ ਕਹਿ ਦੇ ਅੱਜ।
ਉਹ ਕੀ ਥੋੜੇ ਦੇ ਕੰਨ ਦੱਸ ਦੇ ਮੇਰੇ ਮੈਂ ਕਿਹਾ
ਹੁਣ ਓਏ ਹੁਣ ਤੇ ਭਾਸ਼ਾ ਵੀ ਨਹੀਂ ਕਹਿ ਆਹੀ ਆਪੇ ਵਪਾਰੀ ਜਿਹੜੇ ਘਰਾਂ ਉਹ ਘਰਾਂ ਵਾਲਿਆਂ ਨੂੰ ਦੱਸੀ ਜਾਂਦੇ ਬੋਡੀ ਆ ਹੁੰਦੀ ਜੇ ਦਲਾ ਹੁੰਦਾ ਹੈ।
ਕਹਿ ਦੋ, ਕਹਿ ਦੋ ਮੈਨੂੰ, ਕਹਿ ਦੋ, ਮੈਂ ਸਮਝ ਲੂੰ।
ਉਹ ਅਸੀਂ ਨਾ ਕੱਲ ਲਖਣਪੁਰ ਗਏ, ਉਹ ਨਾ ਜਾ ਭਰਾ ਚੱਲ ਯਾਰ ਫੌਜੀ ਸਾਹਿਬ ਬੋਡੀ ਦੀ ਗਾਂ ਹੁਣ ਕੋਈ ਸਮਝ ਲੈ ਵੀ ਕਿੰਨੇ ਦੀ, ਆਪੇ ਹੁਣ ਸਮਝਦਾ ਰਿਹਾ ਹੈ।
ਜਾਣ ਦੋ ਫੌਜੀ ਸਾਹਿਬ, ਬੋਡੀ ਦੀ ਜਾਣ ਦੋ, ਜਾਣ ਦੋ, ਕੋਈ ਨਹੀਂ, ਜਾਣ ਦੋ ਬੋਡੀ ਦੀ, ਉਹ ਬੋਡੀ ਹੁਣ ਜਿਵੇਂ ਮਰਜ਼ੀ ਸਮਝ ਲਿਆ ਜੀ, ਆਪੇ ਹੀ ਸਮਝ ਲੈਣੀ ਜਿਹੜੇ ਹੋਏ, ਬੋਡੀ ਦੀ ਜਾਨ ਦੋ।
ਬੋਡੀ ਹੁਣ ਆਪੇ ਹਿਸਾਬ ਨਾਲ ਵੀ ਕਿੰਨਾ, ਭਾਵੇਂ ਲੱਖ ਦੀ ਸਮਝ ਲਓ, ਭਾਵੇਂ ਦਸ ਦੀ, ਭਾਵੇਂ ਵੀਹ ਦੀ, ਹੁਣ ਕਿਸੇ ਨੂੰ ਪੁੱਛ ਲਿਓ।
ਕਿੰਨੇ ਦੇ ਹੋ ਗਏ ਐ ਕੀ ਭਰਾ? ਇਹ ਗੱਲ ਫੌਜੀ ਸਾਹਿਬ, ਉਹ ਲਾਟਰੀ ਨਹੀਂ ਨਿਕਲ ਤੁਹਾਡੀ, ਡਬਲ ਨਾ ਹੋ ਜਾਏ।
ਹੈਂ ਲਾਟਰੀ ਡਬਲ। ਚਲੋ ਜਿਹੜਾ ਮੰਗ ਲੇ ਬੋਡੀ ਦੀ, ਭਾਵੇਂ ਹੋਏ ਦਸ ਹਜ਼ਾਰ ਭਾਵੇਂ ਹੋਏ ਦੋ ਹਜ਼ਾਰ, ਬੋਡੀ ਦੀ ਪੱਕੀ ਦੀ, ਪੱਕੀ ਬੋਡੀ ਦੀ ਜਿਹੜੇ ਮੰਗ ਲਈ ਮੰਗ ਲਈ ਹੈ, ਠੀਕ ਨੀ?
ਬੋਡੀ ਪੱਕੀ ਦੀ ਵੇਲੋ, ਅੱਜ ਲਿਖਾਂਗੇ ਬੋਡੀ ਪੱਕੀ ਅੱਲਾਂ ਤੋਂ ਗਰਾਵਾਂ। ਲਓ ਜੀ, ਅੱਜ ਫੌਜੀ ਸਾਹਿਬ ਲਾਸਟ ਦਾ ਪੀਸ ਬੋਡੀ ਦੀ।
ਹੁਣ ਜਿਹੜਾ ਤੇ ਸਮਝ ਜੂ ਉਹ ਮੰਗ ਲੇ, ਭਾਵੇਂ ਸਮਝ ਲੈ ਪੰਜਾਹ ਤੇ ਭਾਵੇਂ ਸਮਝ ਲੈ ਪੰਜ, ਜਿਹਨੇ ਮੰਗ ਲਈ ਦੇ ਦੇਣੀ ਜੇ।
ਹਾਂ, ਦੇ ਦੇਣੀ ਬਸ ਬਸ, ਬਿਲਕੁਲ ਬਿਲਕੁਲ।
ਹੈਂ ਮੁੜ ਕੇ ਗੱਲ ਕਰੇ ਮੇਰੇ ਨਾਲ ਵੀ ਸਾਈ ਬੋਡੀ ਦੀ ਭਾਵੇਂ।
ਫੌਜੀ ਸਾਹਿਬ,
ਬੋਡੀ ਦੀ ਪਾਵੇ।
ਹੈਂ
ਉਹ ਨਾ ਕੰਮ ਅੱਜ ਕੇ ਫੌਜੀ ਸਾਹਿਬ ਬੋਡੀ ਕਿਉਂ ਨਹੀਂ
ਮਗਰ ਵੱਛੀ ਵੇਖੋ।
ਮਗਰ ਵੱਛੀ ਇਹਦੇ ਸੰਦੀਪ ਸਿੰਘ ਜਰਸੀ,
ਮੱਛੀ। ਲੋ ਵੇਖ ਲੋ, ਵੇਖ ਲੋ, ਹੁਣ ਬੋਡੀ 'ਚ ਕੁਝ ਨਹੀਂ ਮਿਲਣਾ।
ਹੋਰ ਬੋਡੀ ਜੇ ਬੋਡੀ ਜੋ ਛੋੜ ਹੀ ਹੋਣੀ ਜੇ।
ਹਾਂ, ਚੋਰੀ ਹੋਣੀ ਹੁਣ, ਵੇਖ ਲੋ ਲੈ ਲਓ।
ਹੈਂ ਅਸੀਂ ਨਾ ਕੱਲ ਸੰਦੀਪ ਸਿੰਘ ਲਖਣਪੁਰ ਗਏ, ਚਲੋ ਇਹ ਤੇ ਕਰਮਾਂ ਵਾਲੀਆਂ ਨਹੀਂ ਖੜਨ ਵਾਲੀਆਂ।
ਹਾਂਜੀ,
ਉਹ ਮੁੰਡੇ ਕਹਿੰਦੇ ਖਹਿੜੇ ਪੈ ਗਏ ਇੱਕ ਵੈੜ, ਚਲੋ ਮੈਂ ਵੀ ਲੈ ਗਿਆ ਬਦੋ ਬਦੀ ਲੈ ਤੇ ਗਏ, ਚੰਗੀ ਸੀ ਵੈੜ ਵੀਹ ਕਿਲੋ ਦੁੱਧ ਵਾਲੀ, ਮੇਰੀ ਵੇਖ ਵੀ ਗਈ ਕਰਮਾਂ ਵਾਲੀ ਸਾਢੇ ਛੇ ਵਜੇ। ਉਹ ਮੁੰਡਿਆ ਪੰਜ ਛੇ ਗਾਵਾਂ ਖੜਨੇ ਤੇ ਨਾਲ ਚੱਲ ਨਾਲ ਚੱਲ, ਮੇਰਾ ਵੀ ਸੁਭਾਅ ਇਦਾਂ ਦਾ ਤੇਰੇ ਵਾਂਗੂ ਵੀ ਚੱਲ ਜੇ ਕਹਿਣ ਡੇ ਤੇ ਕੋਈ ਨਹੀਂ, ਇਹਨਾਂ ਨੂੰ ਮੈਂ ਕਿਹਾ ਮੈਂ ਧਾਰਾਂ ਕੱਢ ਜਾਂਦਾ ਸਵੇਰੇ ਕੱਲ ਕੱਢ ਕੇ ਮੈਂ ਪੰਜ ਵਜੇ ਇੱਥੋਂ ਨਿਕਲਿਆ, ਚਲੋ ਉੱਥੇ ਨਿਕਲ ਗਈ ਸਾਰੀ ਦਿਹਾੜੀ। ਉਹ ਅੱਗੇ ਨਾ ਜਿਹੜੇ ਉੱਥੋਂ ਬੰਦੇ ਗਾਹਕ ਆਉਂਦੇ ਹੁੰਦੇ ਸੀ ਜਿੰਨੇ ਵੀ, ਉਹ ਨਹੀਂ ਭਰਕੂ ਭਰਕੂ ਫੌਜੀ ਸਾਹਿਬ, ਨਾ ਉਹਨਾਂ ਥਣ ਵੇਖਣੇ, ਨਾ ਉਹਨਾਂ ਨੂੰ ਕੋਈ ਸੀਲੀ ਦਾ ਮਤਲਬ, ਨਾ ਉਹਨਾਂ ਕੋਈ ਬੱਚਾ ਛੱਡਣਾ। ਉਹ ਸਾਡੇ ਵਪਾਰੀਆਂ ਤਾਂ ਅਸੀਂ ਆਪੇ ਉਹਨਾਂ ਨੂੰ ਸਿਖਾਤਾ ਵੀ ਇਦਾਂ ਕਰੋ, ਉੱਥੇ ਵੀ ਕੋਈ ਉਹ ਤਿੱਲੜ ਕੱਢ ਦੇਣਾ, ਕੋਈ ਦੁੱਲੜ, ਸਾਡੀ ਤੇ ਆਈ ਪਾਸ ਚਲੋ।
ਹਾਂ
ਸਾਡੇ ਤੇ ਬੰਦੇ ਮੇਰੇ ਨਾਲ ਵੀ ਆ ਗਏ, ਡਾਕਟਰ ਵੀ ਵਾਕਫ ਨੇ। ਆ ਸਵੇਰੇ ਤੋਰੇ ਉਹਨਾਂ ਨੂੰ, ਰਾਤ ਉੱਥੇ ਰਹਿਣੀ ਹੈ ਗਾਵਾਂ, ਪਰਮਿਸ਼ਨ ਨਹੀਂ ਬਣੀ।
ਹਾਂ।
ਡਾਕਟਰ ਨਾਲ ਗੱਲ ਕਰਕੇ ਬੰਦੇ ਨਾਲ ਲਿਆਂਦੇ ਇੱਥੇ ਗੱਡੀ ਦੇ ਵਿੱਚ ਹੀ, ਇੱਥੇ ਸਵਾਏ ਉਹਨਾਂ ਨੂੰ। ਮੈਂ ਕਿਹਾ ਯਾਰ ਸੌਂ, ਪਰਮਿਸ਼ਨ ਬਣੂਗੀ ਸਵੇਰੇ, ਚਲੋ ਪੈਸਾ ਪੂਸਿਆਂ ਦਾ ਕੋਈ ਮਸਲਾ ਪੈ ਗਿਆ ਤੇ ਮੈਂ ਕਿਹਾ ਰਾਤ ਮੇਰੇ ਕੋਲ ਰਹੋ। ਵੀ ਉੱਥੇ ਪਰੇਸ਼ਾਨ ਹੋ ਕੇ ਗਾਵਾਂ ਵੀ ਪਰੇਸ਼ਾਨ ਹੋਣਾ, ਗਾਵਾਂ ਦੋ ਲਿਆਂਦੀਆਂ ਇੱਥੇ, ਦੋਵੇਂ ਇੱਥੇ ਘੱਲੀਆਂ ਸਵੇਰੇ।
ਨਾ ਨਾ ਨਾ, ਉੱਥੇ ਬੜਾ ਖੱਜਲ ਖੱਜਲ ਖਰਾਬੀ ਬੜਾ ਹੁੰਦਾ ਉੱਥੇ ਰਹਿਣਾ ਜੀ, ਉੱਥੇ ਰਹੋ।
ਤੇ ਇਹ ਆ ਵੀ ਉਹਨਾਂ ਨੂੰ ਵੀ ਦੱਸਤਾ ਅਸੀਂ ਵਪਾਰੀਆਂ ਵੀ ਆਹ ਭਾਸ਼ਾ ਹੁੰਦੀ ਜੇ, ਹੁਣ ਉਹ ਭਾਸ਼ਾ ਸਮਝਦੇ ਸਾਡੀ, ਹੁਣ ਉਹਨਾਂ ਦੀ ਸਾਨੂੰ ਸਮਝ ਨਹੀਂ ਆਉਂਦੀ, ਉਹ ਆਪਸ ਵਿੱਚ ਕੁਚਰ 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 ਕਰ ਜਾਂਦੇ, ਉਹ ਅਸੀਂ ਵੇਂਦੇ ਤਾਂ ਡਾਲਾ ਹੁਣ ਸਮਝ ਲਓ।
ਹੂੰ ਹੂੰ ਉਹ ਆ ਸਮਝ ਨਹੀਂ ਆਣੀ।
ਹੁਣ ਉਹ ਨਹੀਂ ਦੱਸਦੇ ਇਹਨਾਂ ਨੂੰ, ਇਹ ਸਾਡੇ ਪੰਜਾਬੀ ਇਦਾਂ ਦਾ ਵੀ ਹਰ ਗੱਲ ਦੱਸ ਦੇਣੀ, ਇਹ ਮੁੰਡਾ ਨੂੰ ਐ ਹੋ ਗਿਆ, ਇਹ ਕੁੜੀ ਨੂੰ ਉਹ ਹੋ ਗਿਆ ਹਨਾ।
ਦੱਸ
ਤੇ ਜਿਹੜੇ ਉਹ ਨਹੀਂ ਦੱਸਦੇ ਆਪਣੀ ਭਾਸ਼ਾ, ਕੋਈ ਆਉਂਦੀ ਸਾਨੂੰ ਮਦਰਾਸੀ ਤੇਲਗੂ?
ਫੌਜੀ ਸਾਹਿਬ ਵੇਖਿਆ ਫੌਜੀ ਸਾਹਿਬ ਦੀ ਗੱਲਾਂ?
ਸਹੀ ਆ, ਸਹੀ ਆ।
ਨਹੀਂ ਨਹੀਂ ਫੌਜੀ ਸਾਹਿਬ ਆਪਾਂ ਫੌਜ 'ਚ ਰਹੇ, ਸਾਨੂੰ ਕਿਸੇ ਮਦਰਾਸੀ ਨੇ ਇੱਕ ਅੱਧੀ ਗੱਲ ਸਿਖਾਈ, ਸਾਰੀਆਂ ਨਹੀਂ ਸਿਖਾਈਆਂ।
ਹਾਂ,
ਪਰ ਅਸੀਂ ਬਾਹਰ ਚੱਲ ਜਾਈਏ ਤੇ ਅੰਗਰੇਜ਼ਾਂ ਨੂੰ ਗਾਲਾਂ ਸਿਖਾਤੀਆਂ। ਨਹੀਂ ਸਿਖਾਈਆਂ ਹੈਂ, ਕੱਢਦੇ ਕਿ ਨਹੀਂ ਅੰਗਰੇਜ਼ ਗਾਲਾਂ?
ਸਿਖਾਈ
ਉਹ ਵੀਡੀਓ ਪੈਂਦੀ ਯੂਟਿਊਬਾਂ ਤੇ ਵੇਖੀ ਤੇ ਫਲਾਣਾ ਥੋਕ ਢੀਂਗੜਾ ਥੋਕ।
ਕੱਢ ਦੇ, ਕੱਢ ਦੇ।
ਇਹ ਅਸੀਂ ਸਾਡੀ ਕੁਆਲਿਟੀ ਇਦਾਂ ਦੀ ਜੱਟਾਂ ਦਾ ਤੇ ਕੰਮ ਹੀ ਇਹੋ ਜਿਹਾ।
ਫੌਜੀ ਸਾਹਿਬ
ਤੇ ਸਾਡੇ ਨਾਲ ਤੇ ਇੱਕ ਹੋਰ ਟੈਗ ਲੱਗਾ ਫਿਰ ਫੌਜੀ ਸਾਹਿਬ, ਹੁਣ ਗੁੱਸਾ ਨਾ ਕਰ ਜਿਓ, ਮੈਂ ਤੇ ਕਰਾਇਆ ਹੀ ਜਾਂਦਾ ਆਪਣੇ ਆਪ ਨੂੰ, ਤੁਹਾਡਾ ਨਹੀਂ ਮੈਨੂੰ ਪਤਾ। ਮੈਂ ਤਾਂ ਆਂਦਾ ਮੈਂ ਹੈਗਾ ਜੇ ਥੋੜਾ ਬਹੁਤਾ ਜਿਹੜਾ ਪਿਆਰ ਨਾਲ ਆਵੇ ਭਾਵੇਂ ਜਾਨ ਕੱਢ ਲੇ, ਤੇ ਜਦੋਂ ਕੋਈ ਅੜੀ ਕਰਦਾ ਕਿਸੇ ਨੇ ਵੇਖ ਕੇ ਗੁੱਸਾ ਵੀ ਕਰ ਦੇਣਾ।
ਜਾਨ ਕੱਢ ਦੇ ਬਸ।
ਕੱਲ ਪਰਸੋਂ ਉਹਨੂੰ ਫਿਰ ਆਖਿਆ ਮੈਂ ਇੱਥੇ ਖੜੋ, ਹੁਣ ਤੂੰ ਆਪਣੀ ਤਸੱਲੀ ਕਰ, ਜੇ ਤੇਰੀ ਤਸੱਲੀ ਹੋ ਭਾਵੇਂ ਮੇਰੇ ਕੋਲ ਰਹਿ ਰਾਤ, ਸਵੇਰੇ ਵੀ ਕਰਾ ਕੇ ਘੱਲੂੰ।
ਹਾਂ, ਆ ਇੱਥੇ ਹੀ ਖੜਾ ਹੁਣ। ਹਾਂ, ਬਿਲ- ਬਿਲਕੁਲ।
ਜੇ ਮੈਂ ਝੂਠਾ ਹਾਂ ਤਾਂ ਤੈਨੂੰ ਦਸ ਹਜ਼ਾਰ ਦਊਂ, ਜੇ ਤੂੰ ਝੂਠਾ ਹੈ ਤਾਂ ਪੰਜ ਹਜ਼ਾਰ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਠੀਕ ਨਹੀਂ? ਗੱਲ ਕਰੋ ਖਰੀ ਖਰੀ ਦਾ ਵਾਧਾ, ਗੱਲਾਂ ਬਾਤਾਂ ਦੇ ਵਾਧੂ। ਹੁਣ ਫੌਜੀ ਸਾਹਿਬ ਨਾਲ ਘੜੀ ਬਵਾਂਗੇ ਆਪਾਂ, ਮੁੜ ਕੇ ਕਰ ਲਾਂਗੇ।
ਚਲੋ ਬੋਲੋ ਨੰਬਰ ਤੇਰਾ।
ਨੰਬਰ ਤਾਂ ਹੈਗਾ ਸੰਦੀਪ ਸਾਹਿਬ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਇੱਕੀ। ਪਿੰਡ ਹੈਗਾ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ। ਜ਼ਿਲ੍ਹੇ ਤੋਂ ਭੁਲੇਖਾ ਨਾ ਖਾਇਆ ਕਰੋ। ਬਾਕੀ ਜਦੋਂ ਕੱਥੂ ਨੰਗਲ ਟੂਲ ਪਲਾਜ਼ੇ ਤੇ ਆ ਜਾਈਦਾ, ਉਹ ਤੋਂ ਗਾੜੀ ਤਿੰਨ ਕੁ ਕਿਲੋਮੀਟਰ ਆਉਣਾ ਤੇ ਸਿੱਧਾ ਮਜੀਠੇ ਨੂੰ ਸੜਕ ਨਿਕਲਦੀ ਆ। ਉਹ ਸੜਕ ਦੇ ਉੱਤੇ ਤਿੰਨ ਕਿਲੋਮੀਟਰ ਥਰੀਏਵਾਲ ਚੌਂਕ ਦੇ ਵਿੱਚ ਕਿਸੇ ਨੂੰ ਪੁੱਛ ਲਓ, ਹੈਪੀ ਫੌਜੀ, ਕਰੈਕ ਫੌਜੀ, ਜੋ ਮਰਜ਼ੀ, ਵਪਾਰੀ ਫੌਜੀ, ਤੁਹਾਨੂੰ ਦੱਸ ਹੀ ਦੇਣਾ ਅਗਲਿਆ ਹੈਂ।
ਜਿਹੜਾ ਮਰਜ਼ੀ। ਹਾਂ, ਦੱਸ ਦੱਸ ਦੇਣਾ।
ਬਾਕੀ ਇੰਨੀਆਂ ਗੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ।